ਰੋਟਰੀ ਕਲੱਬ ਮਾਲੇਰਕੋਟਲਾ ਦੇ ਪ੍ਰਧਾਨ ਮੁਹੰਮਦ ਖਾਲਿਦ ਐਮ ਡੀ ਰਹਿਬਰ ਸਪੋਰਟਸ ਦੀ ਯੋਗ ਅਗਵਾਈ ਦੇ ਵਿੱਚ ਸਥਾਨਕ ਮਾਲੇਰਕੋਟਲਾ ਕਲੱਬ ਦੇ ਵਿੱਚ ਨਵੇਂ ਸਾਲ ਤੇ ਪ੍ਰੋਗਰਾਮ ਕੀਤਾ ਗਿਆ। ਮੁਹੰਮਦ ਖਾਲਿਦ ਨੇ ਕਿਹਾ ਕਿ ਨਵਾਂ ਸਾਲ ਸਾਡੇ ਸਭਨਾਂ ਦੇ ਲਈ ਖੁਸ਼ੀਆਂ ਭਰਿਆ ਹੋਵੇਗਾ ਅਤੇ ਅਮਨ ਸ਼ਾਂਤੀ ਵਾਲਾ ਮਾਹੌਲ ਰਹੇਗਾ।
ਅੱਜ ਰੋਟਰੀ ਕਲੱਬ ਦਾ ਜਿਹੜਾ ਮੀਟਿੰਗ ਦੇ ਵਿੱਚ ਮੀਟਿੰਗ ਵੀ ਹੋਈ ਹੈ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਵੀ ਫੰਕਸ਼ਨ ਹੋਇਆ, ਇਹਦਾ ਕੀ ਕਹਿਣਾ?
ਰੋਟਰੀ ਕਲੱਬ ਦੀ ਮੀਟਿੰਗ ਜਿਹੜੀ ਸਾਡੀ ਹੈਗੀ ਹੈ, ਤਕਰੀਬਨ ਹਰ ਇੱਕ ਮਹੀਨੇ ਮੰਥਲੀ ਮੀਟਿੰਗ ਹੁੰਦੀ ਹੁੰਦੀ ਹੈ ਤੇ ਉਹਦੇ ਵਿੱਚ ਹਰ ਇੱਕ ਮੀਟਿੰਗ ਦੇ ਵਿੱਚ ਅਸੀਂ ਕੋਈ ਨਾ ਕੋਈ ਟੌਪਿਕ ਰੱਖਦੇ ਹਾਂ ਤੇ ਜਾਂ ਫਿਰ ਨਵੇਂ ਮੈਂਬਰ, ਜਿਸ ਤਰ੍ਹਾਂ ਅੱਜ ਅ, ਤਿੰਨ ਮੈਂਬਰ ਨਵੇਂ ਬਣਾਏ ਗਏ ਨੇ। ਡਾਕਟਰ ਕਰਮਵੀਰ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਮੈਂਬਰ ਬਣਾਇਆ। ਇੱਕ ਮਿਸਟਰ ਸ਼ਹਿਬਾਜ਼, ਉਹਨਾਂ ਨੂੰ ਬਣਾਇਆ ਹੈ ਤੇ ਇੱਕ ਮਿਸਟਰ ਕਾਸ਼ਿਫ ਫਰੂਕੀ ਹੈ, ਉਹਨਾਂ ਨੂੰ ਨਵਾਂ ਮੈਂਬਰ ਬਣਾਇਆ ਹੈ। ਤੇ ਇਹ ਇੱਕ ਬਣ ਕੇ ਇਹ ਜਿਹੜੀ ਮੀਟਿੰਗ ਸੀ, ਨਵੇਂ ਸਾਲ ਦੇ ਆਗਾਜ਼ ਦੇ ਵਿੱਚ ਕੀਤੀ ਗਈ ਹੈ ਔਰ ਇੱਕ ਤਰ੍ਹਾਂ ਦਾ ਸਮਝੋ ਵੀ ਨਵੇਂ ਸਾਲ ਦੀਆਂ ਮੁਬਾਰਕਬਾਦ ਵੀ ਦਿੱਤੀਆਂ ਗਈਆਂ ਨਾ, ਨਵੇਂ ਸਾਲ ਨੂੰ welcome ਵੀ ਕੀਤਾ ਗਿਆ।
ਡਾਕਟਰ ਸਾਹਿਬ, ਤੁਸੀਂ ਰੋਟਰੀ ਕਲੱਬ ਦੇ ਮੈਂਬਰ ਬਣੇ ਹੋ ਔਰ ਪਰਿਵਾਰ 'ਚ ਵਾਧਾ ਹੋਇਆ, ਇਹ ਕੀ ਸੋਚ ਕੇ ਬਣੇ?
ਮੇਰੀ ਮਾਲੇਰਕੋਟਲਾ ਵਾਸੀਆਂ ਦੇ ਅ, ਪੱਖੋਂ ਸਿਹਤ ਸੇਵਾਵਾਂ ਦੇਣ ਦੀ ਮੇਰੀ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ ਕਿ ਮੈਂ ਵੱਖ-ਵੱਖ ਸਮਾਜਿਕ ਸੰਸਥਾਵਾਂ ਨਾਲ ਜੁੜ ਕੇ ਜਿੰਨੀਆਂ ਵੱਧ ਤੋਂ ਵੱਧ ਸੇਵਾ ਕਰਕੇ ਸ- ਅ, ਸਿਹਤ ਸੇਵਾਵਾਂ ਅ, ਅੱਗੇ ਦੇਵਾਂ ਤੇ ਉਹ ਉਹ- ਉਸ ਉਸ ਦੇ ਤਹਿਤ ਮੈਂ ਅ, ਮੈਨੂੰ ਕੁਝ ਲੋਕਾਂ ਨੇ ਮੋਟੀਵੇਟ ਕੀਤਾ ਜਿਹੜੇ ਰੋਟੇਰੀਅਨ ਆਲਰੇਡੀ ਸਨ। ਡਾਕਟਰ ਮੁਹੰਮਦ ਸ਼ਬੀਰ ਮੇਰੇ ਨਾਲ ਆਲਰੇਡੀ ਹਨ, ਜਿਹੜੇ ਕਿ ਬਹੁਤ ਵੈਟਰਨ ਹਨ, ਤੇ ਉਹ ਉਹ- ਉਹਨਾਂ ਉਹਨਾਂ ਦੇ ਸਦਕਾ ਮੈਂ ਇਹ ਸੋਚਿਆ ਕਿ ਇਹ ਇਹ- ਇਹ ਰੋਟਰੀ ਕਲੱਬ ਦੇ ਜ਼ਰੀਏ ਮੈਂ ਜੇ ਆਪਣੀਆਂ ਕੁਝ ਕੀ ਕਹਿੰਦੇ ਆ ਕੰਟਰੀਬਿਊਸ਼ਨ ਦੇ ਸਕਾਂ ਸਮਾਜ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਕੇ ਜਾਂ ਸਮਾਜ ਦੀ ਭਲਾਈ ਲਈ ਜੋ ਵੀ ਕੁਝ ਮੈਂ ਆਪਣੀ ਕੰਟਰੀਬਿਊਸ਼ਨ ਦੇ ਸਕਾਂ, ਉਹਦੇ ਕਰਕੇ ਮੈਂ ਰੋਟਰੀ ਕਲੱਬ ਜੁਆਇਨ ਕੀਤਾ। ਧੰਨਵਾਦ।
ਅਲੀ ਸਾਹਿਬ, ਅੱਜ ਰੋਟਰੀ ਕਲੱਬ ਦੀ ਮੰਥਲੀ ਮੀਟਿੰਗ ਵੀ ਸੀਗੀ ਤੇ ਨਵੇਂ ਸਾਲ ਦੇ ਬਾਰੇ ਵੀ ਸੀਗਾ, ਇਹਨੂੰ ਕਿਵੇਂ ਤੁਸੀਂ ਦੇਖ ਰਹੇ ਹੋ ਜੀ ਤੁਹਾਡੀ ਪ੍ਰਧਾਨ?
ਮੈਂ ਜੀ ਮੁਹੰਮਦ ਖਾਲਿਦ, ਪ੍ਰੈਜ਼ੀਡੈਂਟ ਰੋਟਰੀ ਕਲੱਬ ਮਾਲੇਰਕੋਟਲਾ। ਅੱਜ ਸਾਡੀ ਨਵੇਂ ਸਾਲ ਦੀ ਆਮਦ ਤੇ ਸਾਨੂੰ ਮੀਟਿੰਗ ਰੱਖੀ ਗਈ ਹੈ ਤੇ ਲੋਕਾਂ ਦਾ welcome ਕੀਤਾ ਹੈ। ਲੋਕਾਂ ਨੇ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਕਿਸੇ ਨੂੰ ਦੱਸਿਆ ਹੈ, ਵੱਧ ਤੋਂ ਵੱਧ ਲੋਕਾਂ ਨੂੰ ਕਿਹਾ ਹੈ ਕਿ ਰੋਟਰੀ ਕਲੱਬ ਨਾਲ ਜੁੜੋ। ਰੋਟਰੀ ਦੇ ਇੱਕ ਭਾਈਚਾਰਾ ਹੈ, ਰੋਟਰੀ ਦਾ ਮਤਲਬ ਇੱਕ ਭਾਈਚਾਰਾ। ਭਾਈਚਾਰੇ ਨੂੰ ਵੱਧ ਤੋਂ ਵੱਧ ਅਸੀਂ ਉਹ ਕਰ ਰਹੇ ਹਾਂ ਵੀ ਉਹਦਾ ਨਾਲ ਸਾਡਾ ਜਿਹੜਾ ਲੋਕਾਂ ਨਾਲ ਭਾਈਚਾਰਾ ਆਪਸ ਵਿੱਚ ਵੱਧਦਾ ਹੈ। ਪਿੱਛੇ ਵੀ ਅਸੀਂ ਲਗਾਤਾਰ ਅੱਖਾਂ ਦੇ ਕੈਂਪ ਲਾਉਂਦੇ ਰਹੇ ਹਾਂ। ਹੁਣ ਪਿੱਛੇ ਦੋ ਮਹੀਨੇ ਪਹਿਲਾਂ ਵੀ ਅਸੀਂ ਲਾਇਆ ਹੈ ਔਰ ਆਉਣ ਵਾਲੇ ਵਕਤ ਨੂੰ ਅਸੀਂ ਮੈਡੀਕਲ ਚੈੱਕਅਪ ਦਾ ਕੈਂਪ ਲਵਾਵਾਂਗੇ ਜਾਂ ਅੱਖਾਂ ਦਾ ਕੈਂਪ ਇੱਕ ਹੋਰ ਲਵਾਉਣਾ ਹੈ ਫਰਵਰੀ ਦੇ ਵਿੱਚ ਇਨਸ਼ਾਅੱਲਾ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਿਆਦਾ ਜ਼ਿਆਦਾ ਰੋਟਰੀ ਨਾਲ ਜੁੜੋ ਔਰ ਭਾਈਚਾਰਾ ਵਧਾਓ ਆਪਸ ਵਿੱਚ ਹੀ। ਔਰ ਮੈਂ ਨਏ ਸਾਲ ਦੀਆਂ ਦੁਬਾਰਾ ਪੂਰੇ ਮਲੇਰਕੋਟਲਾ ਵਾਸੀਆਂ ਨੂੰ ਵਧਾਈਆਂ ਦਿੰਦਾ। ਰੱਬ ਇਹਨਾਂ ਨੂੰ ਸਾਰਿਆਂ ਨੂੰ ਖੁਸ਼ੀਆਂ ਭਰਾ ਸਾਲ ਗੁਜ਼ਰੇ।